ਹਿੰਦ ਪਾਕ ਦੋਸਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਦਰਾਂ ਅਗਸਤ ਨੂੰ ਜਿੱਥੇ ਭਾਰਤ ਨੇ ਆਪਣੀ ਆਜ਼ਾਦੀ ਦਾ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾਇਆ ਤੇ ਉੱਥੇ ਹੀ ਉਨੱਤੀਵੇਂ ਹਿੰਦ ਪਾਕ ਦੋਸਤੀ ਮੇਲੇ ਦੌਰਾਨ ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ 'ਚ ਮਿਠਾਸ ਲਿਆਉਣ ਲਈ ਭਾਰਤ ਪਾਕਿਸਤਾਨ ਦੀ ਸਰਹੱਦ ਨੇੜੇ ਕੈਂਡਲ ਮਾਰਚ ਦਾ ਆਯੋਜਨ ਕੀਤਾ ਗਿਆ।
ਅਮਨ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਿੰਦ ਪਾਕ ਦੋਸਤੀ ਮੰਚ, ਫੋਕਲੋਰ ਰਿਸਰਚ ਅਕੈਡਮੀ, ਪੰਜਾਬ ਜਾਗ੍ਰਿਤੀ ਮੰਚ ਦੇ ਮੈਂਬਰ ਸਣੇ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਆਏ ਲੋਕ ਵੀ ਸ਼ਾਮਲ ਹੋਏ, ਜਿਨ੍ਹਾਂ ਨੇ ਭਾਰਤ ਪਾਕਿਸਤਾਨ ਦੋਸਤਾਨਾ ਸਬੰਧਾਂ ਤੋਂ ਲੈ ਕੇ ਵਪਾਰ ਖੋਲ੍ਹਣ ਤੱਕ ਦੀ ਹਾਮੀ ਭਰੀ।
ਅਮਨ ਪਸੰਦ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦ ਪਾਕ ਦੋਸਤੀ।
ਸਰਕਾਰਾਂ ਤੋਂ ਅਪੀਲ ਕਰਦੇ ਹੋਏ ਕੈਂਡਲ ਮਾਰਚ 'ਚ ਸ਼ਾਮਲ ਹੋਏ ਲੋਕ ਕੀ ਕਹਿ ਰਹੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅੱਜ ਉਨੱਤੀਵਾਂ ਸਾਡਾ ਕੈਂਡਲ ਲਾਈਟ ਆ। ਜਦੋਂ ਅਸੀਂ ਆਏ ਸਾਂ ਥੋੜ੍ਹੇ ਪੰਜ ਸੱਤ ਲੋਕ ਸੀ। ਅੱਜ ਅਸੀਂ ਇਸ ਤੋਂ ਪਹਿਲਾਂ ਵੀ ਜਿਹੜੇ ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਦੇਖਿਆ ਹੋਣਾ, ਜਿਹੜੀ ਮੰਡੀ ਸੀ ਦਾਣਾ ਮੰਡੀ 'ਚ ਬੜੀ ਤਾਦਾਦ 'ਚ ਲੋਕ ਇਕੱਠੇ ਹੁੰਦੇ ਰਹੇ ਨੇ। ਉਸ ਤੋਂ ਬਾਅਦ ਮੇ ਵੱਡਾ ਮੇਲਾ ਖਤਮ ਕਰਕੇ ਸੈਮੀਨਾਰ 'ਤੇ ਆ ਗਏ। ਸੈਮੀਨਾਰ ਕਰਦੇ ਹਾਂ, ਲੋਕਾਂ ਨੂੰ ਸਮਝਾਉਂਦੇ ਹਾਂ, ਉੱਥੇ ਮਤੇ ਪਾਸ ਕਰਦੇ ਹਾਂ ਕਿ ਆਹ ਕੁਛ ਹੋਣਾ ਚਾਹੀਦਾ। ਹੁਣ ਜਿਹੜੀ ਮੇਨ ਸਾਡੀ ਮੰਗ ਆ ਕਿ ਜਿਹੜਾ ਪਾਸਪੋਰਟ ਦਾ ਜਿਹੜਾ ਵੀਜ਼ਾ ਉਹ ਇੱਥੇ ਬਣਾਉਣਾ ਚਾਹੀਦਾ, ਸੈਂਟਰ ਇੱਥੇ ਖੋਲ੍ਹਣਾ ਚਾਹੀਦਾ ਕਿ ਜਿਹੜੇ ਲੋਕ ਇੱਥੇ ਮੋਹਰਾਂ ਲਵਾਉਣ ਤੇ ਇੱਥੋਂ ਚੱਲ ਜਾਣ, ਜਿਹੜੇ ਦਿੱਲੀ ਭੱਜੇ ਫਿਰਦੇ ਨੇ ਉਹ ਨਾ ਜਾਣ। ਪੈਂਹਠ ਸਾਲ ਦੀ ਜਿਹੜੀ ਉਮਰ ਆ ਉਹ ਉਹਨਾਂ ਨੂੰ ਸਿੱਧਾ ਇੱਥੇ ਮੋਹਰ ਲਾ ਕੇ ਭੇਜ ਦੇਣਾ ਚਾਹੀਦਾ। ਪਿੱਛੇ ਚਾਲੂ ਵੀ ਕੀਤਾ ਸੀ ਦੋਨਾਂ ਸਰਕਾਰਾਂ ਨੇ, ਫਿਰ ਚੁੱਪ ਕਰ ਗਏ ਨੇ। ਤੀਸਰਾ ਇਹ ਕਹਿੰਦਾ ਜਿਹੜਾ ਵਪਾਰ ਦਾ ਸਾਰਾ ਕੁਝ ਬਣ ਗਿਆ ਆ, ਤਾਂ ਹੁਣ ਜਿਹੜਾ ਇਹਨਾਂ ਵਪਾਰ ਨੂੰ ਖੋਲ੍ਹ ਦੇਣਾ ਚਾਹੀਦਾ।
देखो, हम हरियाणा जींद से आए हुए हैं। कैंडल मार्च नहीं है, ये लोगों के लिए एक काकरे भी मिसाइल पैदा और भाईचारे को अपना देखने की तस्वीर है, क्योंकि जो चीज़ें हमने किताबों में पढ़ी थी वो आज हमने महसूस करी है। किताबों में सिर्फ वो था भी पढ़ दिया और लिख दिया, लेकिन जो चीज़ महसूस करी है, जो चीज़ पे किसी चीज़ ने देख कर वो करा, वो हकीकत बात है जो आज हमने हकीकत देखी। और जो रमेश अंकल यादव जो ऐसा ऐसा काम कर रहे हैं, क्योंकि शायद यह किसी का दिमाग में भी नहीं थी जो आज ये काम होने लग रहे हैं। हमने तो अपनी जिंदगी में भी नहीं सोचा था भी हम कदे बॉर्डर देखेंगे, सिर्फ किताबों में सुना था भी हाँ कोई बॉर्डर है अटारी बॉर्डर, लेकिन यहाँ पर आकर देखा और जो यहाँ पर आज अपने प्रोग्राम हुआ है उसमें पता चला अभी पाकिस्तान से भी आया, जापान से भी, उनकी लैंग्वेज कुछ भी अलग नहीं है हमारा, सिर्फ कागरा भी थोड़ा बहुत रंग भेद में फर्क है, लेकिन कोई फर्क नहीं है। और हम तो यह चाहो हमारी यह दीवार खत्म हो जाए।
सर, मेरा नाम आरती कथुरिया है। हम मैं हम आगाज़ दोस्ती यात्रा से जुड़े हुए हैं। हर साल हम अपना डेलीगेट्स लेके आते हैं जिसमें एटलीस्ट फिफ्टी मेंबर्स होते हैं और ये जो फिफ्टी मेंबर्स हैं ये हर एक स्टेट से होते हैं। इस बार भी हम ट्वेल्व स्टेट से फिफ्टी मेंबर्स को लेकर आए हैं। जो हम इस विचार पर काम कर रहे हैं, एक तो जय जगत है कि पूरे जगत की हम जय करते हैं। सेकंड, जब हम ये मानते हैं कि वसुधैव कुटुम्बकम, कि पूरी पृथ्वी एक परिवार है, तो फिर ये सरहदें और ये दूरियां क्यों? ये सरहदें दूरियां नहीं होनी चाहिए। इंसान का इंसान से प्यार होना चाहिए, एक आपसी भाईचारा होना चाहिए। इसी विचारधारा के साथ हम आ रहे हैं लास्ट फाइव ईयर्स से और आगे भी आते रहेंगे।
ਹਿੰਦ ਪਾਕ ਦੋਸਤੀ
Bureau report, Rozana Spokesman T V.
ਅਮਨ ਪਸੰਦ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦ ਪਾਕ ਦੋਸਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।